ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਕਹਾਣੀ ਪੜ੍ਹਾਂਗੇ ਜਿਸ ਦਾ ਨਾਮ ਹੈ ਲਾਲਚੀ ਕੁੱਤਾ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਕੁੱਤਾ ਸੀ ਜਿਸ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਉਹ ਇੱਧਰ-ਉੱਧਰ ਖਾਣੇ ਦੀ ਭਾਲ ਕਰ ਰਿਹਾ ਸੀ। ਅਚਾਨਕ ਉਸ ਨੂੰ ਇੱਕ ਮਾਸ ਦਾ ਟੁਕੜਾ ਮਿਲਿਆ। ਉਹ ਬਹੁਤ ਖੁਸ਼ ਹੋਇਆ ਅਤੇ ਉਸ ਨੇ ਸੋਚਿਆ ਕਿ ਉਹ ਇਸ ਨੂੰ ਇਕੱਲਾ ਬੈਠ ਕੇ ਆਰਾਮ ਨਾਲ ਖਾਵੇਗਾ। ਉਹ ਟੁਕੜਾ ਮੂੰਹ ਵਿੱਚ ਦਬਾ ਕੇ ਆਪਣੇ ਘਰ ਵੱਲ ਭੱਜ ਪਿਆ। ਰਸਤੇ ਵਿੱਚ ਇੱਕ ਨਦੀ ਆਉਂਦੀ ਸੀ, ਜਿਸ ਦੇ ਉੱਪਰ ਇੱਕ ਛੋਟਾ ਜਿਹਾ ਪੁਲ ਬਣਿਆ ਹੋਇਆ ਸੀ। ਜਦੋਂ ਕੁੱਤਾ ਪੁਲ ਦੇ ਵਿਚਕਾਰ ਪਹੁੰਚਿਆ ਤਾਂ ਉਸ ਨੇ ਹੇਠਾਂ ਪਾਣੀ ਵੱਲ ਦੇਖਿਆ। ਪਾਣੀ ਵਿੱਚ ਉਸ ਨੂੰ ਆਪਣਾ ਹੀ ਪਰਛਾਵਾਂ ਦਿਖਾਈ ਦਿੱਤਾ। ਕੁੱਤੇ ਨੇ ਸੋਚਿਆ ਕਿ ਪਾਣੀ ਵਿੱਚ ਦੂਜਾ ਕੋਈ ਹੋਰ ਕੁੱਤਾ ਹੈ, ਜਿਸ ਦੇ ਮੂੰਹ ਵਿੱਚ ਵੀ ਮਾਸ ਦਾ ਟੁਕੜਾ ਹੈ। ਲਾਲਚ ਵਿੱਚ ਆ ਕੇ ਉਸ ਨੇ ਸੋਚਿਆ, ਜੇ ਮੈਂ ਇਸ ਕੁੱਤੇ ਦਾ ਵੀ ਟੁਕੜਾ ਖੋਹ ਲਵਾਂ ਤਾਂ ਮੇਰੇ ਕੋਲ ਦੋ ਟੁਕੜੇ ਹੋ ਜਾਣਗੇ। ਇਹ ਸੋਚ ਕੇ ਉਸ ਨੇ ਦੂਜੇ ਕੁੱਤੇ ਨੂੰ ਡਰਾਉਣ ਲਈ ਜਿਵੇਂ ਹੀ ਭੌਂਕਣ ਵਾਸਤੇ ਮੂੰਹ ਖੋਲ੍ਹਿਆ, ਉਸ ਦੇ ਆਪਣੇ ਮੂੰਹ ਵਾਲਾ ਟੁਕੜਾ ਨਦੀ ਦੇ ਗਹਿਰੇ ਪਾਣੀ ਵਿੱਚ ਡਿੱਗ ਗਿਆ। ਕੁੱਤਾ ਦੇਖਦਾ ਹੀ ਰਹਿ ਗਿਆ। ਉਸ ਦੇ ਲਾਲਚ ਕਾਰਨ ਉਸ ਦੇ ਕੋਲ ਜੋ ਸੀ ਉਹ ਵੀ ਚਲਾ ਗਿਆ। ਸਿੱਖਿਆ: ਲਾਲਚ ਬੁਰੀ ਬਲਾ ਹੈ। ਸਾਨੂੰ ਸਾਡੇ ਕੋਲ ਜੋ ਕੁਝ ਹੈ, ਉਸ ਵਿੱਚ ਖੁਸ਼ ਰਹਿਣਾ ਚਾਹੀਦਾ ਹੈ ਅਤੇ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ। ਧੰਨਵਾਦ।